ਤਾਂ ਚਲੋ ਤੁਹਾਨੂੰ ਇੱਕ ਹੋਰ ਬਾਜ਼ਾਰ ਦਿਖਾਣੇ ਆ ਮੇਲੇ ਦਾ, ਬਹੁਤ ਵੱਡਾ ਬਾਜ਼ਾਰ ਤਗੜਾ। ਤਾਂ ਇੱਕ ਇੱਕ ਚੀਜ਼ ਡਿਟੇਲ ਨਾਲ ਵੇਖਣੇ ਆ ਇਸ ਬਾਰੇ ਬਾਜ਼ਾਰ 'ਚ ਕੀ ਕੀ ਸਮਾਨ ਮਤਲਬ ਆਇਆ ਬਾਜ਼ਾਰ 'ਚ ਜਾਂ ਕਿਵੇਂ ਵੀ ਜੋ ਵੀ। ਤਾਂ ਇਹ ਵਾਲਾ ਬਾਜ਼ਾਰ ਮੈਨੂੰ ਬਾਕੀ ਬਾਜ਼ਾਰਾਂ ਨਾਲੋਂ ਕਾਫੀ ਮਤਲਬ ਕਿ ਘੱਟ ਭੀੜ ਵਾਲਾ ਲੱਗਿਆ ਸੀ, ਤਾਂ ਮੈਂ ਸੋਚਿਆ ਇੱਥੋਂ ਦੀ ਆਪਾਂ ਥੋੜ੍ਹੀ ਡਿਟੇਲ ਨਾਲ ਵੀਡੀਓ ਬਣਾ ਲੈਂਦੇ ਹਾਂ। ਸਾਰਾ ਸਮਾਨ ਧਿਆਨ ਦੇਖੋ, ਕਲਰ ਵੀ ਆਏ ਇੱਥੇ, ਕਲਰ ਬੱਚਿਆਂ ਦੇ, ਫੈਸ਼ਨ ਸ਼ਾਪਨਰ, ਰੇਜ਼ਰ ਵਗੈਰਾ। ਆਹ ਦੇਖੋ ਕਿੰਨੇ ਸੋਹਣੇ ਬਿੱਲੇ ਆਏ ਆ, ਇੱਥੋਂ ਲੈ ਕੇ ਜਾਓ ਵੀਰੇ ਕੋਲ ਆ ਕੇ, ਵੀਰੇ ਨੇ ਵੀ ਥੋੜ੍ਹੀ ਕਮਾਈ ਕਰਾਓ। ਕਿੰਨਾ ਸਮਾਨ ਆਇਆ ਇੱਥੇ ਸੋਹਣਾ। ਦੇਖੋ ਆਪਾਂ ਥੋੜ੍ਹੀ ਡਿਟੇਲ ਨਾਲ ਇਹ ਇਹ ਵਾਲੇ ਏਰੀਆ ਦੇ ਮਤਲਬ ਕਿ ਵੀਡੀਓ ਬਣਾਉਣੇ ਆ। ਅੱਗੇ ਤਾਂ ਚਲੋ ਆਪਾਂ ਜਿਵੇਂ ਭੱਜ ਭੁੱਜ ਕੇ ਬਣਾ ਤੀਆਂ। ਦੇਖੋ ਦੇਖੋ ਕੈਪਸ ਵਗੈਰਾ ਕਿੰਨੀਆਂ ਆਈਆਂ। ਬਾਈ ਕੋਲ ਆਓ, ਇੱਥੇ ਸਮਾਨ ਲੈ ਕੇ ਜਾਓ, ਪਤਾ ਨਹੀਂ ਕਿੱਥੇ ਰਹਿ ਗਏ ਹੋ ਤੁਸੀਂ, ਇੰਨਾ ਸੋਹਣਾ ਸਮਾਨ ਆਇਆ ਇੱਥੇ। ਦੇਖੋ ਇਹਨਾਂ ਦੀ ਵੀ ਕਮਾਈ ਕਰਾ ਕੇ ਜਾਓ, ਹੋਰ ਬਾਕੀਆਂ ਕੋਲ ਥੋੜ੍ਹਾ ਆਪਾਂ ਸਾਰਿਆਂ ਕੋਲ ਇੱਕ ਜਗ੍ਹਾ ਜਾਣਾ, ਸਾਰਿਆਂ ਕੋਲ ਆਓ। ਹੈਂਕੀ ਦੇਖੋ ਕਿੰਨਾ ਸੋਹਣਾ ਸਮਾਨ ਵੇਖੋ, ਆ ਵੇਖੋ ਧਿਆਨ ਨਾਲ ਇੱਥੇ ਆਓ, ਸਾਰਿਆਂ ਕੋਲ ਸਮਾਨ ਲੈ ਕੇ ਜਾਓ ਇਹਨਾਂ ਕੋਲ, ਵੀਰਾਂ ਕੋਲ। ਮਸ਼ਹੂਰੀ ਮਸ਼ਹੂਰੀ ਦੇ ਤਾਂ ਦਿੱਤੀ ਤੁਹਾਡੀ। ਕਿੱਥੋਂ ਆਏ ਵੀਰੇ? ਹਾਂਜੀ ਅੱਛਾ, ਵੇਖੋ ਵੀਰੇ ਫਾਜ਼ਿਲਕਾ ਤੋਂ ਆਇਆ ਇੰਨੀ ਦੂਰੋਂ ਵੇਖੋ। ਹਾਂਜੀ YouTube channel ਤੇ, ਹਾਂਜੀ PUNJABI KAROBAR BLOG'S। ਤਾਂ ਵੀਰਾਂ ਨੂੰ ਜੁਆਇਨ ਆਇਓ, ਸਮਾਨ ਬਾਈ ਕੋਲ ਲੈ ਕੇ ਜਾਓ। ਤਾਂ ਹੋਰ ਵੀ ਵੇਖੋ ਅੱਗੇ ਵੀ ਸਮਾਨ ਕਾਫੀ ਹੈਗਾ ਉੱਪਰ ਦੇਖੋ ਇੰਨਾ ਮਤਲਬ ਕਿ ਕਾਫੀ ਸੋਹਣਾ ਸਮਾਨ ਆਇਆ ਇੱਥੇ। ਵੀਰਾਂ ਕੋਲ ਆਓ, ਖਰੀਦਦਾਰੀ ਕਰਕੇ ਜਾਓ ਇਹਨਾਂ ਕੋਲ। ਹੋਰ ਦਿਖਾਣੇ ਤੁਹਾਨੂੰ ਪੈਨਸ ਵਗੈਰਾ। ਦੇਖੋ ਬੱਚਿਆਂ ਦੇ ਪੈਨ ਵੀ ਆਇਆ, ਜਿਵੇਂ ਵੀ ਸਟਾਈਲਿਸ਼ ਜਿਵੇਂ ਦੇ ਬੱਚੇ ਅੱਜ ਕੱਲ੍ਹ ਲੈਂਦੇ ਆ, ਉਹ ਨੇਲ ਜਿਨ੍ਹਾਂ ਨੇਲ ਡਿਜ਼ਾਈਨ ਕਰਨੇ ਹੁੰਦੇ ਆ। ਹੋਰ ਵੀਰ ਜੀ ਕਾਫੀ ਸਮਾਨ ਆਇਆ ਦੇਖੋ ਸੋਹਣਾ ਸੋਹਣਾ। ਕੈਪਸ ਦੇਖੋ ਪਿੱਛੇ ਕਿੰਨੀਆਂ ਕੈਪਸ ਰੱਖੀਆਂ ਵੀਰ ਨੇ। ਆ ਵੇਖੋ ਬਿੱਲੇ ਕਿੰਨੇ ਸੋਹਣੇ ਵੇਖੋ। ਅੱਗੇ ਵੀ ਛੱਲੇ ਦੇਖੋ ਕਿੰਨੇ ਪਿਆਰੇ ਛੱਲੇ ਵੇਖੋ। ਦੇਖੋ ਕੜੇ, ਲਿਪਸਟਿਕ ਵਗੈਰਾ, ਛੱਲੇ ਵਗੈਰਾ, ਘੜੀਆਂ। ਇਹ ਵਾਲਾ ਬਾਜ਼ਾਰ ਮੈਨੂੰ ਲੱਗਿਆ ਕਿ ਜਿੱਥੇ ਮੈਂ ਡਿਟੇਲ ਨਾਲ ਵੀਡੀਓ ਬਣਾ ਸਕਦਾ ਥੋੜ੍ਹੀ ਜੀ, ਤਾਂ ਇਸ ਲਈ ਇੱਥੋਂ ਦੀ ਬਣਾ ਰਿਹਾ ਡਿਟੇਲ ਨਾਲ ਵੀਡੀਓ। ਦੇਖੋ ਵੈਸੇ ਫੋਨ ਵਿੱਚ ਇੰਨੀ ਕਲੀਅਰਟੀ ਆਉਂਦੀ ਨਹੀਂ ਹੁੰਦੀ, ਜਿੰਨਾ ਅਸਲ ਤਰ੍ਹਾਂ ਸਮਾਨ ਚਮਕ ਰਿਹਾ ਹੈ ਓਨਾ ਫੋਨ 'ਚ ਨਹੀਂ ਚਮਕੇਗਾ, ਤਾਂ ਸਮਝ ਸਕਦੇ ਹੋ ਤੁਸੀਂ। ਅੱਗੋਂ ਸਿਆਣੇ ਹੋ ਤੁਸੀਂ, ਬਹੁਤ ਸਿਆਣੇ ਹੋ ਮੇਰੇ ਨਾਲ ਤਾਂ। ਦੇਖੋ ਕਿੰਨਾ ਸੋਹਣਾ ਸਮਾਨ, ਹਰੇਕ ਚੀਜ਼ ਕਾਫੀ ਸੋਹਣੀ ਆਈ ਹੈ ਇੱਥੇ। ਆ ਦੇਖੋ ਧਿਆਨ ਨਾਲ, ਇੱਥੇ ਬਾਈ ਕੋਲ ਆਓ, ਬਾਈ ਕੋਲ ਮੁੰਦਰੀਆਂ ਲੈ ਕੇ ਜਾਓਗੇ ਤਾਂ ਕਿੰਨੀਆਂ ਸੋਹਣੀਆਂ ਕੋਕੇ, ਮੁੰਦਰੀਆਂ, ਝੁਮਕੇ। ਆਹ ਦੇਖੋ ਕਿੰਨੇ ਸੋਹਣੇ ਪਏ। ਵੈਸੇ ਫੋਨ 'ਚੋਂ ਕਲਰ ਥੋੜ੍ਹਾ ਜਿਹਾ ਉਸ ਤਰ੍ਹਾਂ ਦਾ ਦਿਖ ਰਿਹਾ, ਡਾਰਕ ਜਿਹਾ, ਵੈਸੇ ਲਾਈਟ ਬਹੁਤ ਸੋਹਣਾ ਕਲਰ ਹੈ। ਦੇਖੋ ਆਹ ਦੇਖੋ ਗੁੜੀਆ ਕਿੰਨੀ ਪਿਆਰੀ ਹੈ। ਓਹੋ ਆਹ ਦੇਖ ਸਕਦੇ ਹੋ ਘੜੀਆਂ, ਕੈਪਸ ਵਗੈਰਾ ਇਹਨਾਂ ਵੀ ਕਾਫੀ ਰੱਖੀਆਂ। ਗੁੜੀਆਂ ਅੱਗੇ ਹੋਰ ਸੋਹਣੀਆਂ ਆ ਗਈਆਂ। ਆਹ ਵੇਖੋ ਇੰਨਾ ਸੋਹਣਾ ਸੋਹਣਾ ਸਮਾਨ ਹੈਗਾ ਵੇਖੋ ਇੱਥੇ। ਅੱਗੇ ਚੱਲਦੇ ਹਾਂ। ਓ ਹੋ ਹੋ, ਇੱਥੇ ਤਾਂ ਰਿੰਗਸ ਵੀ ਬਹੁਤ ਸੋਹਣੀਆਂ ਪਈਆਂ। ਮੈਂ ਕਹਿੰਦਾ ਇੱਥੇ ਤਾਂ ਲੋਕੀ ਰਿੰਗਸ ਦੀ ਮੁੰਦਰੇ ਦੀ ਦੀਵਾਨੇ ਹੋ ਜਾਣਗੇ ਇੱਥੋਂ ਤਾਂ। ਅੱਗੇ ਗੋਗਲਸ ਵਗੈਰਾ, ਇੰਨਾ ਕਾਫੀ ਸਮਾਨ ਆਇਆ। ਦੇਖੋ, ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ। ਦੇਖੋ, ਮੈਂ ਤੁਹਾਨੂੰ ਇੰਨੇ ਡਿਟੇਲ ਨਾਲ ਸਮਾਨ ਦਿਖਾ ਰਿਹਾ, ਕਿੰਨੇ ਡਿਟੇਲ ਨਾਲ, ਕਿੰਨਾ ਸੋਹਣਾ ਸਮਾਨ ਹੈ। ਆਹ ਦੇਖੋ ਛੱਲੇ ਕਿੱਡੇ ਸੋਹਣੇ ਚਮਕ ਰਿਹਾ ਹੈ। ਵੀਡੀਓ 'ਚ ਸ਼ਾਇਦ ਨਾ ਚਮਕ ਰਿਹਾ, ਵੈਸੇ ਦੂਰੋਂ ਐ ਚਮਕ ਰਿਹਾ ਹੈ, ਕੋਲ ਜਾ ਕੇ ਵੀ। ਹੋਰ ਦੇਖੋ, ਅੱਗੇ ਆਪਾਂ ਦੇਖਦੇ ਚੱਲਦੇ ਹਾਂ। ਚਲੋ ਪਹਿਲੀ ਜੋ ਵੀਡੀਓ ਬਣਾਉਣੀ ਹੈ ਐਵੇਂ ਭੱਜ ਭੁੱਜ ਕੇ ਜਲਦੀ ਜਲਦੀ ਬਣਾਤੀਆਂ। ਇੱਥੇ ਰੁਮਾਲ ਦੇਖੋ ਕਿੰਨੇ, ਕੜਿਆਂ ਦੀ ਵੇਖੋ ਕਿੰਨੇ ਸੋਹਣੇ ਕੜੇ ਪਏ ਇੱਥੇ। ਹੋਰ ਦੇਖ ਸਕਦੇ ਹੋ, ਆਹ ਵੇਖੋ ਬੱਚਿਆਂ ਦੀ ਵੀ ਪੈ ਤੇ ਵੱਡਿਆਂ ਦੀ ਵੀ ਪੈ ਆ, ਵਾਲਟ ਵੀ ਪੈ ਆ। ਇੱਥੇ ਵੀ ਇਹਨਾਂ ਕੋਲ ਜ਼ਰੂਰ ਗੇੜਾ ਮਾਰਿਆ ਜੇ। ਅੱਗੇ ਦੇਖੋ ਹੋਰ ਕਾਫੀ ਇੱਥੇ ਲੇਡੀਜ਼ ਹੈਗੀਆਂ ਨੇ, ਇੱਥੋਂ ਅੱਗੇ ਚੱਲਦੇ ਆਪਾਂ, ਉਹਨਾਂ ਨੇ ਖਰੀਦਦਾਰੀ ਕਰ ਲੈਂਦੀ ਹੈ। ਹੂੰ ਅੱਗੇ ਦੇਖੋ ਇੱਥੇ ਵੀ ਸੋਹਣਾ ਸਮਾਨ ਆ ਗਿਆ ਹੋਰ, ਕਿਉਂਕਿ ਮੇਲਾ ਤਾਂ ਕਾਫੀ ਭਰਿਆ ਹੋਇਆ ਹੈ। ਸਮਾਨ ਆਪਾਂ ਇੱਥੇ ਦੇਖਦੇ ਰਹਿ ਜਾਵਾਂਗੇ ਪਰ ਖਤਮ ਨਹੀਂ ਹੋਣਾ। ਦੇਖੋ ਕਿੰਨੀਆਂ ਸੋਹਣੀਆਂ ਮੁੰਦਰੀਆਂ ਆਈਆਂ, ਕਿੰਨਾ ਸੋਹਣਾ ਸਮਾਨ ਹੈ ਇੱਥੇ। ਹੋਰ ਵੀ ਅੱਗੇ ਦੇਖ ਸਕਦੇ ਹੋ, ਲਾਈਟਰ ਵਗੈਰਾ, ਘਰ ਦਾ ਸਮਾਨ ਆ। ਵੇਖੋ ਪੱਖਾ, ਇਹ ਪੱਖਾ ਬਣ ਜਾਂਦਾ ਹੈ, ਫੈਨ, ਪਾਕਟ ਫੈਨ ਇਹਨੂੰ ਆਪਾਂ ਕਹਿੰਦੇ ਆ, ਕਿਤੇ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਆ। ਅੱਗੇ ਦੇਖੋ ਚੂੜੀਆਂ ਆ ਗਈਆਂ ਸਾਵਣ ਦੀਆਂ, ਵੇਖੋ ਕਿੰਨੀਆਂ ਪਿਆਰੀਆਂ। ਦੇਖੋ ਬੱਚਿਆਂ ਵਾਸਤੇ ਕਿੰਨੀਆਂ ਸੋਹਣੀਆਂ ਚੂੜੀਆਂ। ਇੱਥੇ ਆ ਵੇਖੋ ਕਿੰਨੇ ਸੋਹਣੇ ਕਲਿੱਪਸ ਪਏ। ਜੇ ਇੱਥੇ ਕੋਈ ਆਵੇ ਤਾਂ ਵੀਰ ਕੋਲੋਂ ਆ ਕਲਿੱਪਸ ਲੈ ਸਕਦਾ। ਕਿੰਨੇ ਸੋਹਣੇ ਆ ਦੇਖੋ, ਛੋਟੇ ਵੀ ਹੈਗੇ ਆ। ਤਾਂ ਇੰਨਾ ਸੋਹਣਾ ਸਮਾਨ ਇੱਥੇ ਆਇਆ, ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ। ਜੇ ਕੋਈ ਇੱਥੇ ਆਇਆ ਤਾਂ ਜ਼ਰੂਰ ਇੱਥੇ ਇਹਨਾਂ ਕੋਲੋਂ ਆ ਸੋਹਣਾ ਸਮਾਨ ਕਾਫੀ ਪਿਆ, ਲੈ ਸਕਦਾ ਇਹਨਾਂ ਕੋਲੋਂ। ਚੂੜੀਆਂ ਤਾਂ ਫਿਰ ਬਹੁਤ ਹੀ ਸੋਹਣੀਆਂ ਪਈਆਂ, ਮੈਂ ਕਹਿੰਦਾ ਦੇਖ ਸਕਦੇ ਹੋ ਤੁਸੀਂ, ਉਹ ਕਿੰਨੀਆਂ ਸੋਹਣੀਆਂ ਚੂੜੀਆਂ ਪਈਆਂ। ਫੋਨ 'ਚੋਂ ਫੋਨ 'ਚੋਂ ਮਤਲਬ ਕਿ ਕਲੀਅਰਟੀ ਇੰਨੀ ਆਉਂਦੀ ਨਹੀਂ, ਤਾਂ ਤੁਸੀਂ ਸਮਝ ਸਕਦੇ ਹੋ, ਪਰ ਬਹੁਤ ਸੋਹਣਾ ਸਮਾਨ ਪਿਆ ਇੱਥੇ। ਹੋਰ ਵੀ ਇੱਧਰ ਤਾਂ ਫਿਰ ਸੇਲ ਹੀ ਲੱਗੀ ਚੂੜੀਆਂ ਦੀ ਮੈਨੂੰ ਲੱਗਦਾ। ਵੇਖੋ ਕਿੰਨੀਆਂ ਹੀ, ਮੈਂ ਕਹਿੰਦਾ ਚੂੜੀ ਚੂੜੀ ਹੋਈ ਪਈ ਇੱਥੇ ਤਾਂ। ਇੱਥੇ ਲੇਡੀਜ਼ ਖੜੀਆਂ ਨੇ, ਤਾਂ ਆਪਾਂ ਉਹਨਾਂ ਨੂੰ ਖਰੀਦਦਾਰੀ ਕਰ ਲੈਂਦੀ ਹੈ। ਸਾਵਣ ਦੀ ਚੂੜੀਆਂ ਆ ਗਈਆਂ। ਹੋਰ ਨਾ ਵੇਖੋ ਹੋਰ ਕਾਫੀ ਇੰਨਾ ਸਮਾਨ ਆਇਆ ਨਾ, ਬਹੁਤ ਕਾਫੀ। ਅੱਗੇ ਸ਼ੀਸ਼ੇ ਦੇਖੋ, ਸ਼ੀਸ਼ੇ ਆ ਗਏ, ਬੈਗ ਆ ਗਏ ਸੋਹਣੇ ਸੋਹਣੇ। ਇੰਨਾ ਸਮਾਨ ਇੱਥੇ ਖਰੀਦਿਆ ਮੁੱਕਦਾ ਨਹੀਂ, ਮੁਕਾਇਆ ਨਹੀਂ ਮੁੱਕਣਾ ਇੱਥੇ। ਦੇਖੋ ਹੋਰ ਵੀ ਕਾਫੀ ਸੋਹਣਾ ਸੋਹਣਾ ਸਮਾਨ। ਹੇਅਰ ਕਲਰ ਕਰਨ ਵਾਸਤੇ ਬਰੱਸ਼ ਵੀ ਹੈਗੇ ਆ, ਕਾਚੂ ਹੈਗੇ ਆ, ਸਬਜ਼ੀ ਕੱਟ ਕਰਨ ਵਾਸਤੇ। ਵੇਖੋ ਬੱਚਿਆਂ ਦੇ ਪੈਨ ਕਿੰਨੇ ਸਟਾਈਲਿਸ਼ ਸੋਹਣੇ ਨੇ। ਕੰਘੇ ਦੇਖੋ ਕਿੰਨੇ ਪਿਆਰੇ ਪਏ ਆ ਇੱਥੇ।
ਅੱਗੇ ਹੋਰ ਵੀ ਗਾਨੀਆਂ, ਚੈਨਾਂ, ਬਿੱਲੇ, ਕਾਰਟੂਨ, ਪਰਸ, ਬਹੁਤ ਸਮਾਨ ਹੈ ਇੱਥੇ। ਅੱਗੇ ਹੋਰ ਵੀ ਹੈ, ਦੇਖੋ। ਤਾਂ ਵੀਡੀਓ ਬਣਾਉਂਦੇ ਬਣਾਉਂਦੇ ਮੇਰੀ ਹਾਲਤ ਪਤਲੀ ਹੋ ਚੁੱਕੀ ਹੈ, ਮੈਂ ਪਸੀਨੇ ਨਾਲ ਪੂਰਾ ਨਾਪ ਗਿਆ ਇੱਕ ਹਿਸਾਬ ਨਾਲ। ਤਾਂ ਵੀਡੀਓ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਮੈਂ ਪਸੀਨੇ ਨਾਲ ਪੂਰਾ ਭਿੱਜਿਆ ਪਿਆ। ਵੇਖੋ ਥੱਲੇ ਛਿੱਟਾਂ ਸਟੀਆਂ ਥੱਲੇ ਪਸੀਨੇ ਦੀਆਂ। ਹਾਂ, ਕਾਫੀ ਗਰਮੀ ਹੈ ਯਾਰ। ਫੇਸ ਸਾਫ਼ ਕੀਤਾ ਮੈਂ ਆਪਦਾ, ਕਿਉਂਕਿ ਪੂਰਾ ਭਿੱਜ ਗਿਆ ਸੀ। ਵੇਖੋ ਹੋਰ ਵੀ ਕਿੰਨਾ ਸਮਾਨ ਆਹ। ਨੇਲ ਸਟਾਈਲਿਸ਼, ਜੋ ਕੁੜੀਆਂ ਆਪਦੇ ਨੇਲ ਸਟਾਈਲਿਸ਼ ਕਰਦੀਆਂ। ਮੁੰਡਿਆਂ ਵਾਸਤੇ ਕ- ਕੜੇ ਵੇਖੋ ਕਿੰਨੇ ਕੜੇ ਪਏ ਨੇ। ਉਹ ਦੇਖੋ ਕਿੰਨੀ ਸੋਹਣੀ ਆਈਟਮ ਪਈ ਹੈ ਇੱਥੇ। ਆਈਟਮਾਂ ਦੀ ਇੱਥੇ ਕਮੀ ਨਹੀਂ ਹੈਗੀ, ਸੋਹਣੀ ਤੋਂ ਸੋਹਣੀਆਂ ਪਈਆਂ ਨੇ। ਆਹ ਦੇਖੋ ਕਿੰਨੀ ਸੋਹਣੀ ਪਈ ਹੈ। ਦੇਖੋ ਵੀ ਹਰੇਕ ਚੀਜ਼ ਦੀ ਵੈਸੇ ਮੈਂ ਡਿਟੇਲ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਤਾਂ ਕਰ ਰਿਹਾ, ਪਰ ਕੋਈ ਨਹੀਂ ਵੀ ਬਣਾ ਸਕਦਾ, ਤੁਸੀਂ ਸਮਝ ਸਕਦੇ ਹੋ, ਇੰਨੀ ਜ਼ਿਆਦਾ ਵੀ ਡਿਟੇਲ ਨਾਲ ਨਹੀਂ ਬਣਾ ਸਕਦਾ। ਪਰ ਅੱਗੋਂ ਜੇ ਤੁਸੀਂ ਚੈਨਲ ਨੂੰ ਸਪੋਰਟ ਕਰੋ ਤਾਂ ਜ਼ਰੂਰ ਡਿਟੇਲ ਨਾਲ ਵੀਡੀਓ ਪੈਣਗੀਆਂ। ਹੋਰ ਵੀ ਵੇਖੋ ਇੱਥੇ ਕਿੰਨਾ ਸੋਹਣਾ ਸਮਾਨ ਆਇਆ, ਦੇਖਦੇ ਚੱਲਿਓ ਅੱਗੇ ਹੋਰ। ਵੇਖੋ ਬਲੂ ਕਲਰ ਦੀਆਂ ਘੜੀਆਂ ਵੀ ਇੱਥੇ ਆ ਗਈਆਂ, ਬਲੂ, ਬਲੈਕ, ਵਾਈਟ ਸਾਰੀਆਂ ਹੈਗੀਆਂ। ਪਰ ਮੁੰਡਿਆਂ ਦੀਆਂ ਘੜੀਆਂ ਕਾਫੀ ਸੋਹਣੀਆਂ ਇੱਥੇ ਪਈਆਂ, ਮੁੰਡੇ ਵੀ ਇੱਥੇ ਜ਼ਰੂਰ ਆ ਕੇ ਲੈ ਸਕਦੇ ਨੇ। ਬੱਚਿਆਂ ਦੇ ਟੋਏ ਆ ਗਏ, ਖਿਡੌਣੇ ਆ ਗਏ। ਇਹ ਤਿਤਲੀ ਕਿੱਡੀ ਸੋਹਣੀ ਹੈ, ਤਿਤਲੀ, ਬੱਚੇ ਖਿਡੌਣੇ, ਪਿਸਤੌਲ, ਬੰਦੂਕਾਂ। ਹੋਰ ਵੀ ਚਲੇ ਚੱਲਦੇ ਆਪਾਂ ਅੱਗੇ ਅੱਗੇ, ਚੱਲ ਅੱਗੇ ਅੱਗੇ। ਇੱਥੇ ਤਾਂ ਕਾਫੀ ਖਿਡੌਣੇ ਪਏ ਆ, ਦੇਖੋ ਕਿੰਨੇ ਸੋਹਣੇ ਸੋਹਣੇ ਪਏ ਆ ਡਿਟੇਲ ਨਾਲ। ਆਹ ਵੇਖੋ, ਆਹ ਦੇਖੋ। ਕਿੱਥੋਂ ਆਏ ਵੀਰ? ਕਿੱਥੋਂ ਆਏ ਜੀ ਵੀਰ? ਜਲਾਲਾਬਾਦ ਤੋਂ। ਮੈਂ ਵੀ ਜਲਾਲਾਬਾਦ ਤੋਂ ਹੀ ਹਾਂ। ਲੈ ਮੇਰੇ ਪਿੰਡ ਦੇ ਇੱਥੇ ਆਏ ਫਿਰਦੇ, ਸ਼ਹਿਰ ਦੀ ਮੇਰੇ। ਇੰਨਾ ਸੋਹਣਾ ਸਮਾਨ ਲੈ ਕੇ ਆਇਆ ਮੇਰੇ ਜਲਾਲਾਬਾਦ ਤੋਂ। ਅਤੇ ਚੁੰਨੀਆਂ ਦੀ ਚੁੰਨੀਆਂ ਵੇਚ ਰਹੇ ਇੱਥੇ। ਆਹ ਵੇਖੋ ਘੜੀਆਂ ਕਿੰਨੀਆਂ ਪਿਆਰੀਆਂ, ਮੁੰਡਿਆਂ ਵਾਸਤੇ ਤਾਂ ਕਾਫੀ ਕਾ ਪਿਆਰੀਆਂ ਘੜੀਆਂ ਪਈਆਂ ਇੱਥੇ। ਇੱਧਰ ਹੋਰ ਵੀ ਆਹ ਨਕਲੀ ਦਾ ਸੱਪ ਵੇਖੋ, ਲੱਗਦਾ ਨਾ ਪੂਰਾ ਅਸਲੀ। ਮੈਂ ਕਹਿੰਦਾ ਸਿਰਾ ਲੱਗਿਆ ਪਿਆ ਇੱਥੇ ਸਮਾਨ ਦਾ ਤਾਂ।
ਇੱਥੇ ਕੱਪੜੇ ਆਏ, ਵੇਖੋ ਕੱਪੜੇ,
ਵਾਟਰ ਕੂਲਰ ਵੇਖ ਲੈ ਫਿਰ, ਇੱਥੇ ਰੱਖ ਪਵਾ ਲੈ ਕਰ ਪਾਣੀ।
ਵਾਈਟ ਟੀ-ਸ਼ਰਟ, ਉੱਪਰ ਦੁਪੱਟੇ ਵੀ ਹੈਗੇ ਆ, ਦੇਖ ਲਓ। ਇੱਥੇ ਪਲੇਟਾਂ ਆ ਗਈਆਂ, ਅੱਗੇ ਭਾਂਡੇ ਬਰਤਨ ਆ ਗਏ। ਤਾਂ ਜਿਸ ਤੱਕ ਲੱਗਦਾ ਕਾਫੀ ਆਪਣੀ ਡਿਟੇਲ ਨਾਲ ਵੀਡੀਓ ਬਣ ਗਈ। ਇੱਕ ਸਾਈਡ ਦੀ ਇੱਕ ਸਾਈਡ ਦੀ ਰਹਿ ਗਈ। ਤਾਂ ਮੇਰੀ ਹਾਲਤ ਕਾਫੀ ਭਿੱਜ ਚੁੱਕਿਆ ਮੈਂ ਪਸੀਨੇ ਨਾਲ ਤੇ ਫੋਨ ਵੀ ਕਾਫੀ ਹੀਟ ਹੋ ਰਿਹਾ, ਤਾਂ ਰੁਕ ਕੇ ਵੀਡੀਓ ਬਣਾਵਾਂਗੇ ਹੁਣ।